ਸਿਸਟਮ।
ਇਹ ਤਿੰਨ ਵਾਲਾ ਵੀ ਆਉਂਦਾ, ਦੋ ਵਾਲਾ ਵੀ ਆਉਂਦਾ, ਪੰਜ ਵਾਲਾ ਵੀ ਆਉਂਦਾ, ਛੇ ਵਾਲਾ ਵੀ ਆਉਂਦਾ।
ਅੱਛਾ ਅੱਛਾ, ਆਹ ਵੇਖੋ ਜੀ, ਇੱਥੋਂ ਆਪਾਂ ਆਫ ਕਰਤਾ, ਵੇਖੋ ਜੀ, ਆਹ ਆਫ ਕਰਤਾ ਤੇ ਇਹ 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 ਆਹ ਔਨ ਕਰਤਾ। ਤਾਂ ਮਿੱਤਰੋ, ਅੱਜ ਕੱਲ੍ਹ ਹਰ ਇੱਕ ਚੀਜ਼ ਰਿਮੋਟ ਤੇ ਹੋਈ ਪਈ ਆ। ਕਾਰ ਤੁਹਾਨੂੰ ਰਿਮੋਟ ਤੇ ਮਿਲ ਜੂਗੀ, ਏਸੀ ਤੁਹਾਨੂੰ ਰਿਮੋਟ ਤੇ ਮਿਲ ਜੂਗਾ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਰਿਮੋਟ ਤੇ ਹੋ ਚੁੱਕੀਆਂ ਨੇ। ਤੇ ਦੋਸਤੋ, ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਪੱਖਾ ਵੀ ਰਿਮੋਟ ਤੇ ਮਿਲ ਜੂ, ਬਲਬ ਵੀ ਤੁਹਾਨੂੰ ਰਿਮੋਟ ਤੇ ਮਿਲ ਜੂਗਾ। ਤੇ ਆਹ ਸਾਹਮਣੇ ਆਪਣੇ ਵੀਰ ਨਿਰਮਲ ਸਿੰਘ ਜੀ, ਜਿਹੜੇ ਕਿ ਤੁਹਾਨੂੰ ਹਰ ਇੱਕ ਚੀਜ਼ ਲਾਈਟ, ਪੱਖਾ ਰਿਮੋਟ ਤੇ ਕਰਕੇ ਦੇਣਗੇ। ਵੈਸੇ ਵੀ ਅੱਜ ਕੱਲ੍ਹ ਸਮਾਂ ਜਿਹੜਾ ਕਿ ਰਿਮੋਟ ਵਾਲਾ ਆ ਗਿਆ, ਕਿਉਂਕਿ ਉੱਠ ਕੇ ਜਾਣ ਦੀ ਕਿਸੇ ਦੀ ਵਾਹ ਨਹੀਂ ਰਹਿ ਗਈ ਵੀ ਜਾ ਕੇ ਬੰਦ ਕਰ ਲਈਏ, ਹਨਾ। ਤੇ ਆਹ ਦੇਖੋ ਜੀ, ਬਾਈ ਕੋਲੇ ਇੱਕ ਪ੍ਰੋਜੈਕਟ ਆ ਰਿਮੋਟ ਸਿਸਟਮ। ਤੇ ਬਾਈ ਨਿੰਮੇ, ਕਿਹੜੀ ਕੰਪਨੀ ਦਾ ਪ੍ਰੋਜੈਕਟ ਆ ਤੇ ਕੀ ਖਰਚਾ ਇਹਦਾ?
ਇਹ ਪ੍ਰੋਜੈਕਟ ਤਾਂ ਮੰਨ ਕੇ ਚੱਲ ਲੋਕਲ ਹੀ ਆਉਂਦੇ ਆ ਤੇ ਬ੍ਰਾਂਡ ਦੇ ਵਿੱਚ ਇਹਦਾ ਬ੍ਰਾਂਡ ਦੇ ਵਿੱਚ ਇਹਨਾਂ ਦੀ ਕੋਸਟ ਬਹੁਤ ਜ਼ਿਆਦਾ ਹੁੰਦੀ, ਜਿਵੇਂ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ, ਇਹ ਐ ਹਜ਼ਾਰ ਬਾਰਾਂ ਸੌ ਦਾ ਹੀ ਹੈ ਸਾਰਾ।
ਅੱਛਾ ਅੱਛਾ, ਲੋਕਲੀ। ਅੱਛਾ ਅੱਛਾ, ਜੇਕਰ ਆਪਾਂ ਬ੍ਰਾਂਡਡ ਇਹ ਪ੍ਰੋਜੈਕਟ ਲਵਾਈਏ ਤੇ ਉਹ ਯਾਨੀ ਕਿ ਤਿੰਨ ਹਜ਼ਾਰ ਪੈਂਤੀ ਸੌ ਚ ਲੱਗੂਗਾ, ਪੰਜ ਹਜ਼ਾਰ ਤੱਕ ਵੀ ਆ।
ਹਾਂ, ਹੋ ਸਕਦਾ ਪੰਜ ਹਜ਼ਾਰ ਤੱਕ ਵੀ ਜਾਂਦਾ, ਚਾਰ ਲਾਈਟਾਂ, ਇੱਕ ਦੋ ਪੱਖੇ, ਦੋ ਲਾਈਟਾਂ
ਤੇ ਇਹ ਜਿਹੜਾ ਤੁਸੀਂ ਲਾ ਦੋਗੇ, ਆਪਦੀ ਲੇਬਰ ਪਾ ਕੇ ਦੱਸੋ ਕਿੰਨੇ ਚ ਲਾ ਕੇ ਦਿਓਗੇ?
ਬਸ। ਇਹਦਾ ਕੋਲ ਲੇਬਰ ਇਹਦਾ ਕੀ ਆ, ਕੋਈ ਦੋ ਤਿੰਨ ਸੌ ਰੁਪਈਆ ਨਾਲ ਲਾ ਲਓ, ਹੋਰ ਹੋਰ ਲੰਬਰ
ਬਸ ਦੋ ਤਿੰਨ ਸੌ ਲਾ ਲਓ, ਹਜ਼ਾਰ ਰੁਪਏ ਦਾ ਜੇ ਹੋਇਆ ਪ੍ਰੋਜੈਕਟ ਤੇ ਤੇਰਾਂ ਪੰਦਰਾਂ ਸੌ ਰੁਪਇਆ ਮੰਨ ਕੇ ਚੱਲੀਏ, ਹੈਂ।
ਮੰਨ ਕੇ ਚਲੋ ਪੰਦਰਾਂ ਸੌ ਰੁਪਈਆ ਪ੍ਰੋਜੈਕਟ ਤੇ ਪੰਦਰਾਂ ਸੌ ਰੁਪਈਆ।
ਤੇ ਇਹਦੇ 'ਚ ਕਿਹੜੇ ਕਿਹੜੇ ਚੀਜ਼ਾਂ ਕੀਤੀਆਂ ਨੇ, ਮੈਨੂੰ ਮਾੜਾ ਚਲਾ ਕੇ ਦੱਸੋ। ਹੁਣ ਹੁਣ ਆਪਾਂ ਕੀ ਚਲਾ ਰਹੇ ਹਾਂ, ਪਹਿਲਾਂ ਦੱਸੋ ਮੈਨੂੰ।
ਆਪਾਂ ਲਾਈਟ ਜਿਹੜੀ ਸਾਹਮਣੇ ਚੱਲਦੀ ਬੰਦ ਕਰ ਰਹੇ ਹਾਂ, ਠੀਕ ਹੈ,
ਆ ਆ ਇੱਥੋਂ ਬੰਦ ਹੋ ਗਈ, ਕਿੱਥੋਂ ਬੰਦ ਕੀਤੀ ਤੁਸੀਂ?
ਡੀ ਤੋਂ,
ਆ ਡੀ ਡੀ ਨੱਪਿਆ, ਹੁਣ ਦੁਬਾਰਾ ਇਹਨੂੰ ਬੰਦ ਕਰੋ। ਲਓ ਜੀ, ਤਾਂ ਮਿੱਤਰੋ ਆਹ ਰਿਮੋਟ ਆ, ਲੈ ਮੈਂ ਮਾੜਾ ਚਲਾ ਕੇ ਵੇਖਾਂ।
ਠੀਕ ਹੈ।
ਇਹ ਆ ਡੀ ਤੋਂ ਇੱਥੋਂ ਚੱਲ ਪੈਣੀ, ਇਹ ਲਾਈਟ ਹੋ ਗਿਆ ਹੈ।
ਇੱਕ
ਹੁਣ ਆਪਾਂ ਚਲਾਉਣਾ ਆ, ਪੱਖਾ ਬੰਦ ਕਰਨਾ,
ਪੱਖਾ ਬੰਦ ਕਰਨਾ ਆਵੇ,
ਆ ਪੱਖਾ ਬੰਦ ਹੋ ਗਿਆ, ਇਹ ਨਹੀਂ ਇੱਥੋਂ ਉਹ ਪੱਖਾ ਬੰਦ ਹੋ ਗਿਆ, ਠੀਕ ਆ।
ਆ ਵੇਖੋ ਸੀ ਤੋਂ, ਸੀ ਤੋਂ
ਇੱਕ ਮਿੰਟ ਇੱਕ ਮਿੰਟ। ਤਾਂ ਮਿੱਤਰੋ ਸੀ ਤੋਂ ਹੋ ਗਿਆ ਪੱਖਾ ਬੰਦ ਹੈ।
ਹੁਣ ਸੀ ਤੋਂ ਨੱਪ ਕੇ ਚਲਾ ਕੇ ਵੀ ਦੇ ਨਾ, ਠੀਕ ਹੈ, ਫਿਰ ਬੰਦ, ਇੱਕ ਵਾਰੀ ਨੱਪਣਾ, ਓਕੇ।
ਆ ਇੱਕ ਮਿੰਟ, ਆਵਾਜ਼ ਆਉਂਦੀ ਹੈ।
ਚੱਲ
ਲਓ ਮਿੱਤਰੋ, ਉਦੋਂ ਹੀ ਪੱਖਾ ਚੱਲ ਪੈਂਦਾ ਹੈ। ਹੋਰ ਇਹਦੇ ਤੇ ਕਿੰਨੀਆਂ ਕੁ ਚੀਜ਼ਾਂ ਇੱਕ ਰਿਮੋਟ ਤੇ ਹੋ ਜਾਣੀਆਂ ਬਾਈ? ਇਹ
ਇੱਕ ਬਾਹਰਲੀ ਲਾਈਟ ਕੀਤੀ ਹੈ ਵੀਰੇ, ਇੱਥੋਂ ਬੈਠੇ ਆਪਾਂ ਬਾਹਰਲੀ ਲਾਈਟ ਛੱਡ ਸਕਦੇ
ਜਿਹੜੀ ਆਪਾਂ ਬਾਹਰ ਯਾਨੀ ਕਿ ਵਿਹੜੇ 'ਚ ਲਾਈਟ ਲਾ ਰੱਖੀ ਆ, ਹੈ
ਹਾਂ। ਵੇਖੋ ਸਾਹਮਣੇ ਉਹ ਕੰਸੀਲਡਾਂ ਜਿਹੜੀਆਂ ਤਾਂ ਵਾਲੀਆਂ ਲਾਈਟ ਤੇ ਆ।
ਇਹ ਆ ਚਲਾਈ। ਹਾਂ ਬਾਈ ਜੀ, ਉਹ ਵੇਖੋ ਜੀ ਬਾਹਰਲੀਆਂ ਲਾਈਟਾਂ ਦੇਖੋ ਜੀ। ਹਾਂਜੀ, ਇਹ ਤੁਸੀਂ ਅੰਦਰ ਬਹਿ ਕੇ ਬੰਦ ਕਰ ਸਕਦੇ ਹੋ। ਸਿਰਫ ਹਜ਼ਾਰ ਰੁਪਏ ਦਾ ਪੁਰਜਾ, ਯਾਨੀ ਕਿ ਇਹ ਬ੍ਰਾਂਡਡ ਨਹੀਂ ਆ ਲਓ ਵੀ ਉਂਝ ਲੋਕਲ ਆ ਤੇ ਪਰ ਚੀਜ਼ ਚੰਗੀ ਆ, ਇਹ
ਚੀਜ਼ ਵਧੀਆ, ਬਹੁਤ ਵਧੀਆ ਚੀਜ਼ ਹੈ।
ਚੀਜ਼ ਬਹੁਤ ਵਧੀਆ।
ਇਹਦਾ ਇਹ ਆ ਨਾ, ਇਹਦੀ ਰੇਂਜ ਵੀ ਬਹੁਤ ਆ, ਇਹਦੀ ਪੰਜਾਹ ਮੀਟਰ ਤੱਕ ਰੇਂਜ ਆ ਇਹਦੀ, ਜਿੰਨੀ ਵਾਈਫਾਈ ਆ ਇਹ।
ਅੱਛਾ, ਇਹਦੀ ਰੇਂਜ ਕਿੰਨੇ ਮੀ?
ਨਾਲੇ ਆਹ ਵਾਈਫਾਈ ਦਾ ਲੋਗੋ ਉੱਤੇ ਦਿੱਤਾ ਹੋਇਆ, ਵਾਈਫਾਈ ਜਿੰਨਾ ਜਿੰਨੀ ਵਾਈਫਾਈ ਦੀ ਕਨੈਕਟੀਵਿਟੀ ਦੂਰ ਆ ਉਦੋਂ ਤੱਕ ਕੰਮ ਕਰੂਗੀ ਇਹ ਪੂਰਾ, ਨਾ ਕਿਸੇ ਨੈਟ ਦੀ ਲੋੜ ਨਹੀਂ।
ਠੀਕ ਆ, ਹਾਂ। ਇਹਦੇ ਵਾਸਤੇ ਕੋਈ ਨੈਟ ਨੂਟ ਦੀ ਤਾਂ ਨਹੀਂ ਲੋੜ ਹੁੰਦੀ? ਇਹਦੇ 'ਚ ਫਿਰ ਆਪਾਂ ਨੂੰ ਕੀ ਚਾਹੀਦਾ ਵੀ ਕੀ ਕਰਨਾ ਪਊਗਾ ਇਹਦੇ ਵਾਸਤੇ, ਕਿ ਪੁਰਜਾ ਪਰਜਾ ਹੁੰਦਾ ਜਿਹੜਾ ਕੋਈ ਵਾਇਰਿੰਗ 'ਚ ਲੱਗਦਾ ਜਾਂ ਕੋਈ ਸਿਸਟਮ ਸੈਟਿੰਗ?
ਇਹ ਵਾਇਰਿੰਗ ਦੇ ਵਿੱਚ ਲੱਗਦਾ ਇੱਕ ਰਿਲੇ ਸਿਸਟਮ, ਉਹਦੇ ਨਾਲ ਹੁੰਦਾ ਇਹ।
ਅੱਛਾ, ਰਿਲੇ ਸਿਸਟਮ ਯਾਨੀ ਕਿ ਜੇ ਕਿਸੇ ਨੇ ਲਵਾਉਣਾ ਹੋਵੇ, ਜੇ ਹੁਣ ਜੇ ਕਿਸੇ ਨੇ ਨਵੀਂ ਫਿਟਿੰਗ ਕਰਾਉਣੀ ਹੋਵੇ ਤੇ ਉਹ ਪਹਿਲਾਂ ਵੀ ਲਵਾ ਸਕਦਾ?
ਇਹ ਬੋਰਡ ਦੇ ਅੰਦਰ ਲੱਗਿਆ ਹੋਇਆ ਹੈ। ਹੂੰ ਪੁਰਾਣੀ 'ਚ ਵੀ ਲੱਗ ਜੂਗਾ, ਨਵੀਂ 'ਚ ਵੀ ਲੱਗ ਜੂਗਾ।
ਤੇ ਇਹਦੇ ਤੇ ਘੱਟੋ ਘੱਟ ਵੀ ਚਾਰ ਚੀਜ਼ਾਂ ਯਾਨੀ ਕਿ ਚੱਲਦੀਆਂ ਨੇ ਹਨਾ ਇੱਕ ਰਿਮੋਟ ਸਿਸਟਮ ਤੇ।
ਇਹ ਤਿੰਨ ਵਾਲਾ ਵੀ ਆਉਂਦਾ, ਦੋ ਵਾਲਾ ਵੀ ਆਉਂਦਾ, ਪੰਜ ਵਾਲਾ ਵੀ ਆਉਂਦਾ, ਛੇ ਵਾਲਾ ਵੀ ਆਉਂਦਾ।
ਅੱਛਾ ਅੱਛਾ, ਹੁਣ ਇਹਦੇ ਤੇ ਇੱਕ ਤਾਂ ਪੱਖਾ ਹੋ ਗਿਆ,
ਦੋ ਪੱਖੇ ਰਿਮੋਟ ਤੇ ਦੋ ਲਾਈਟਾਂ।
ਯਾਨੀ ਕਿ ਚਾਰ ਚੀਜ਼ਾਂ ਹੋ ਗਈਆਂ, ਦੋ ਪੱਖੇ ਤੇ ਦੋ ਲਾਈਟਾਂ।
ਹਾਂ, ਇਹਨਾਂ ਦਾ ਵਰਕ ਇੱਕ ਹੋਰ ਵੀ ਆ, ਆਫ ਕਰਨਾ, ਆਲ ਆਫ ਤੇ ਆਫ ਤੇ ਕਰਨਾ, ਆਹ ਸਾਰੀਆਂ ਚੀਜ਼ਾਂ ਆਫ ਤੇ ਔਨ ਤੇ ਕਰਨਾ ਸਾਰੀਆਂ ਇਕੱਠੀਆਂ।
ਅੱਛਾ ਅੱਛਾ, ਤੇ ਸਾਰੀਆਂ ਚੀਜ਼ਾਂ ਹੁਣ ਇਕੱਠੀਆਂ ਹੋ ਜਾਣੀਆਂ।
ਹਾਂ,
ਠੀਕ ਆ। ਲਓ ਵੀ ਮਿੱਤਰੋ, ਹੈਰਾਨ ਕਰਨ ਵਾਲੇ ਫੀਚਰ
ਆਹ ਵੇਖੋ, ਆਹ ਵੇਖੋ, ਸਾਰਾ ਕੁਝ ਆਫ ਹੋ ਜਾਊਗਾ, ਕੋਈ ਹੋਰ ਬਟਨ ਪ੍ਰੈਸ ਕਰਨ ਦੀ ਲੋੜ ਨਹੀਂ, ਔਨ ਕਰੋ ਸਾਰਾ ਕੁਝ ਚੱਲਦਾ।
ਵੇਖੋ ਬਈ। ਠੀਕ ਆ। ਵੈਸੇ ਤਾਂ ਇਹ ਆਪਾਂ ਨੂੰ ਆਲਸੀ ਕਰਨ ਵਾਲਾ ਹੀ ਸਿਸਟਮ ਆ, ਪਰ ਲਾਈਟ ਵੱਜਦੀ ਇਹਦੇ 'ਚ।
ਆਲਸੀ ਕਰਨ ਦਾ ਸਿਸਟਮ ਦਾ
ਇੱਧਰ ਦੇਖੋ, ਕਈ ਵਾਰਾਂ ਕੀ ਹੁੰਦਾ।
ਓਏ ਭੁੱਲ ਜਾਂਦੇ ਆ ਬਾਹਰ ਪੱ ਆ ਮੰਨ ਕੇ ਚੱਲੋ ਅਸੀਂ ਥੱਲੇ ਉਤਰ ਜਾਂਦੇ ਆ, ਆਹ ਪੱਖੇ ਤੇ ਬੰਦ ਕਰਨੇ ਹੁੰਦੇ ਆ, ਭੁੱਲ ਜਾਂਦੇ, ਬਾਹਰ ਚਲੇ ਗਏ, ਬਾਹਰੋਂ ਫੇਰ ਅੰਦਰ ਆਈਦਾ, ਬਾਪੂ ਰਾਤ ਨੂੰ ਉਹ ਲਾਈਟ ਪਿੱਛੇ ਤੰਗ ਹੁੰਦਾ, ਉਹ ਆਪਦੇ ਬੈਠਾ ਹੀ ਛੱਡ ਲਿਆ ਕਰੂ।
ਹਾਂ ਹੂੰ ਹਾਂ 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 ਅੱਛਾ ਅੱਛਾ, ਇੱਥੋਂ
ਉਹ ਉਹ ਕਹਿੰਦਾ ਲਾਈਟ ਅੰਦਰੋਂ ਜਗਾਉਣੀ ਪੈਂਦੀ ਆ, ਮੈਨੂੰ ਚੜ੍ਹਨਾ ਪੈਂਦਾ ਵਾਰ-ਵਾਰ।
ਇੱਥੋਂ ਆਫ ਤੇ ਇੱਥੋਂ ਔਨ। ਤੇ ਬਾਈ ਆਪਣਾ ਨੰਬਰ ਕਿੰਨਾ ਜੇ ਕਿਸੇ ਵੀਰ ਭਰਾ ਨੇ ਆਪਣੇ ਪਿੰਡ 'ਚ ਲਵਾਉਣਾ ਹੋਵੇ ਜਾਂ?
ਨੰਬਰ ਤਾਂ ਅਠਾਨਵੇਂ ਸੱਤ ਸੌ ਅਠਾਹਠ ਅਠਾਰਾਂ ਅੱਠ ਸੱਤਰ, ਉਹੀ ਨੰਬਰ ਆਪਣਾ।
ਅਠਾਨਵੇਂ ਸੱਤ ਸੌ ਅਠਾਹਠ ਅਠਾਰਾਂ ਅਠੱਤਰ। ਤਾਂ ਮਿੱਤਰੋ ਸਿਰਫ ਪੰਦਰਾਂ ਸੋਲਾਂ ਸੌ ਰੁਪਏ ਦੀ ਕੋਸਟ ਦੇ ਵਿੱਚ ਲਾ ਲਓ, ਦੋ ਹਜ਼ਾਰ ਦੇ ਵਿੱਚ ਤੁਹਾਡਾ ਸਾਰਾ ਘਰ ਰਿਮੋਟ ਤੇ ਹੋ ਸਕਦਾ ਬਾਈ।
ਇਹ ਚਾਰ, ਦੋ ਪੱਖੇ ਦੋ ਲਾਈਟਾਂ ਹੀ।
ਦੋ ਪੱਖੇ ਦੋ ਲਾਈਟਾਂ।
ਹਾਂ, ਚਾਰ ਲਾਈਟਾਂ ਹੋ ਸਕਦੀਆਂ ਬਸ, ਠੀਕ ਆ।
ਅੱਛਾ, ਵੀ ਜਾਂ ਚਾਰ ਲਾਈਟਾਂ।
ਇਹਦੇ ਉੱਤੇ ਵੀ ਮੰਨ ਕੇ ਚੱਲ ਜੇ ਤੂੰ ਕੋਈ ਜ਼ਿਆਦਾ ਵਧੀਆ ਲਾਉਣਾ ਤਾਂ ਉਹ ਵੀ ਕੋਸਟ ਪਈ ਆ ਇਹਨਾਂ ਦੀ ਵੀ, ਯਾਨੀ ਕਿ ਸਹੀ ਆ।
ਅੱਛਾ, ਇਹ ਯਾਨੀ ਕਿ ਜਿੰਨਾ ਕੁ ਚਿਰ ਉਹਨਾਂ ਨੇ ਕੱਢਣਾ ਓਨਾ ਕੁ ਚਿਰ ਇਹਨਾਂ ਨੇ। ਇਹਦੀ ਕੋਈ ਗਾਰੰਟੀ ਵਾਰੰਟੀ ਵੀ ਹੁੰਦੀ ਹੈ ਬਾਈ ਸਿਸਟਮ ਦੀ?
ਇਹ ਇਹਦੀ ਗਰੰਟੀ ਮੈਨੂੰ ਮੈਂ ਤਿੰਨ ਕੁ ਮਹੀਨਿਆਂ ਦੀ ਆਉਂਦੀ ਆ, ਪਰ ਉਹ ਥੋੜ੍ਹਾ ਮਹਿੰਗਾ ਹੁੰਦਾ।
ਉਹ ਮਹਿੰਗਾ ਹੁੰਦਾ ਹਨਾ, ਇਹਦੀ ਕੋਈ ਗਾਰੰਟੀ ਨਹੀਂ।
ਹਾਂ, ਇਹਦੀ ਕੋਈ ਗਰੰਟੀ ਨਹੀਂ।
ਇਹ ਯਾਨੀ ਕਿ ਹਾਂ, ਵੈਸੇ ਪੰਦਰਾਂ ਸੌ ਦੋ ਹਜ਼ਾਰ ਹੈ ਵੀ ਕਿੱਡੀ ਕੁ ਚੀਜ਼ ਹੈ ਨਾ, ਪੰਜ ਛੇ ਹਜ਼ਾਰ ਲਾਉਣ ਨਾਲੋਂ ਤਾਂ ਠੀਕ ਹੀ ਹੈ ਹਨਾ।
ਵੀ ਜਿਹੜੀ ਗੱਲ ਆਪਾਂ ਕਰ ਸਕਦੇ ਹਾਂ ਜਮਾਂ ਜਾਇਜ਼ ਕਰਦੇ ਪਏ ਹਾਂ, ਠੀਕ ਆ। ਹਾਂਜੀ
ਤੇ ਬਾਕੀ ਮਿੱਤਰੋ ਵੀਡੀਓ ਸ਼ੇਅਰ ਕਰਦੇ ਜੇ ਚੰਗੀ ਲੱਗੀ। ਮੈਨੂੰ ਤਾਂ ਇਹ ਸਿਸਟਮ ਬਹੁਤ ਵਧੀਆ ਲੱਗਿਆ ਰਿਮੋਟ ਵਾਲਾ ਕੰਮ। ਹਾਂਜੀ, ਤੁਹਾਨੂੰ ਕਿੱਦਾਂ ਲੱਗਿਆ ਜਰੂਰ ਦੱਸਿਆ ਜੀ। ਇੱਥੋਂ ਆਹ ਵੇਖੋ ਜੀ, ਇੱਥੋਂ ਆਪਾਂ ਆਫ ਕਰਤਾ, ਵੇਖੋ ਜੀ ਆਹ ਆਫ ਕਰਤਾ ਤੇ ਇਹ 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 ਆਹ ਔਨ ਕਰਤਾ, ਇਹ ਆਹ ਆਫ ਕਰਤਾ ਤੇ ਆਹ ਔਨ ਕਰਤਾ। ਲਓ ਵੀ ਮਿੱਤਰੋ, ਨਜ਼ਾਰਾ ਚੀਜ਼ ਹੈ, ਰਿਮੋਟ ਤੇ ਕਰਾਓ ਚੀਜ਼ਾਂ ਤੁਸੀਂ। ਤੇ ਅੱਜ ਕੱਲ੍ਹ ਐਡਵਾਂਸ ਸਮਾਂ, ਤੁਹਾਨੂੰ ਵੀ ਐਡਵਾਂਸ ਹੋਣਾ ਚਾਹੀਦਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਬਾਈ ਨਿਰਮਲ ਨਾਲ ਤੁਸੀਂ ਕਨੈਕਟ ਕਰ ਸਕਦੇ ਜੋ, ਨੰਬਰ ਸਕਰੀਨ ਤੇ ਵੀ ਦੇ ਦਾਂਗਾ। ਤੇ ਬਾਕੀ ਬਾਈ ਨੇ ਜੋ ਵੀ ਗੱਲਾਂ ਕੀਤੀਆਂ, ਜੇਕਰ ਤੁਸੀਂ ਬ੍ਰਾਂਡ ਲਵਾਉਣਾ ਚਾਹੁੰਦੇ ਹੋ ਤਾਂ ਚਾਰ ਚੀਜ਼ਾਂ ਪੰਜ ਤੋਂ ਛੇ ਹਜ਼ਾਰ ਰੁਪਏ ਦੇ ਵਿੱਚ ਲੱਗਣਗੀਆਂ। ਜੇਕਰ ਤੁਸੀਂ ਯਾਨੀ ਕਿ ਲਾ ਲਓ ਲੋਕਲ ਲਵਾਉਣਾ ਚਾਹੁੰਦੇ ਹੋ, ਜਿਹਨੂੰ ਆਪਾਂ ਦੇਸੀ ਮੰਨ ਕੇ ਚੱਲੋ ਕਹਿ ਸਕਦੇ ਜੀ, ਚੀਜ਼ ਚੰਗੀ ਹੈ ਇਹ, ਤੇ ਇਹ ਤੁਸੀਂ ਪੰਦਰਾਂ ਸੌ ਦੋ ਹਜ਼ਾਰ ਦੇ ਵਿੱਚ ਪੱਚੀ ਸੌ ਤੱਕ ਵੀ ਆਪਾਂ ਨੂੰ ਮਿਲ ਜੇਗੀ, ਹਨਾ ਬਾਈ?
ਹਾਂਜੀ ਹਾਂਜੀ।
ਹਾਂ, ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ।